ਹਾਂਜੀ, ਸਤਿ ਸ੍ਰੀ ਅਕਾਲ। ਪੰਜਾਬ ਦੇ ਸਾਰੇ ਦੇਸ਼ ਵਾਸੀਆਂ ਨੂੰ ਮੇਰੀ ਅਪੀਲ ਹੈ ਕਿ ਜਿਹੜੀ ਇਹ ਕੁੜੀ ਨੇ ਝੂਠ ਮਾਰ ਕੇ, ਆਹ ਚਾਹ ਵਾਲੀ ਕੁੜੀ ਦੀ ਜਿਹੜੀ ਕਿ ਵੀਡੀਓ ਵਾਇਰਲ ਹੋ ਰਹੀਆਂ ਨੇ ਬਹੁਤ ਜ਼ਿਆਦਾ, ਇਹਨੇ ਝੂਠ ਮਾਰ ਕੇ ਪੈਸੇ ਪੂਸੇ ਬਹੁਤ ਬਣਾਏ ਨੇ ਯਾਰ। ਪੰਜਾਬ ਦੇ ਲੋਕਾਂ ਦੀ ਹੱਦ ਪੱਟੀ ਪਈ ਹੈ। ਨਾਲ ਉਹਦੀ ਮਾਂ ਨੇ ਵੀ ਸਾਥ ਦਿੱਤਾ ਹੈ ਕਿ ਉਹਨੂੰ ਜਿਹੜਾ ਕਿ ਕੁੜੀ ਹੈ, ਇਹਨੇ ਪਹਿਲਾਂ ਇੱਕ interview 'ਚ ਕਿਹਾ ਸੀ ਵੀ ਮੇਰਾ ਪਿਓ ਨਸ਼ੇੜੀ ਹੈ, ਪਰ ਉਹ ਜਦੋਂ ਪੱਤਰਕਾਰਾਂ ਨੇ, ਸਾਡੇ ਹੋਣਹਾਰ ਪੱਤਰਕਾਰ, ਮੈਂ ਨਾਮ ਲਊਂਗਾ ਥਲੀ ਦਾ, ਉਹਨਾਂ ਨੇ ਜਦੋਂ ਦੇਖੀ, ਕੋਈ ਦੇਖਭਾਲ ਕਰੀ ਗੱਲ ਦੀ, ਤਾਂ ਉਹਦਾ ਪਿਓ ਨਿਕਲਿਆ ਗੁਰਸਿੱਖ। ਇਹ ਸ਼ਰਮ ਵਾਲੀ ਗੱਲ ਹੈ ਯਾਰ ਇਸ ਕੁੜੀ ਦੀ ਕਿ ਇੰਨੀ ਸ਼ਰਮ ਤੇਰੀ ਲਹਿ ਗਈ ਹੈ ਕਿ ਤੂੰ ਪੈਸੇ ਪਿੱਛੇ ਐਡੀਆਂ ਐਡੀਆਂ ਗੱਲਾਂ ਕਹੀਆਂ ਤੇ ਹੁਣ ਤੂੰ ਮਾਫੀਆਂ ਮੰਗਦੀ ਹੈ। ਸ਼ਰਮ ਵਾਲੀ ਗੱਲ ਹੈ। ਪੰਜਾਬ ਦੇ ਲੋਕਾਂ ਨੂੰ ਨਹੀਂ ਚਾਹੀਦੀ ਇਹ ਗੱਲ, ਕਿਉਂਕਿ ਸਾਡਾ ਪੰਜਾਬ ਤਾਂ ਯਾਰ ਉਹ ਪੰਜਾਬ ਆ ਜਿਹੜਾ ਕਿ ਆਹ ਦੇਖੋ ਨਾ, ਹੁਣ ਤੁਸੀਂ ਪੰਜਾਬ ਦਾ ਦਰਦ ਦੇਖੋ, ਕਿੰਨੇ ਲੋਕਾਂ ਨੇ ਮਦਦ ਕੀਤੀ ਆ। ਕੱਲ੍ਹ ਹੀ ਇੱਕ ਬੰਦਾ ਲੱਖ ਰੁਪਈਆ ਦੇ ਕੇ ਗਿਆ ਇਸ ਕੁੜੀ ਨੂੰ ਇਹਨਾਂ ਦੇ ਘਰੇ। ਤੇ ਹੁਣ ਕਮੈਂਟਾਂ 'ਚ ਕੀ ਕਰੀ ਜਾਂਦੇ ਨੇ ਲੋਕ, ਕੀ ਕਹਿੰਦੇ ਨੇ ਵੀ ਇਹ ਕੁੜੀ, ਅਸੀਂ ਤਾਂ ਗਲਤ ਫਸ ਗਏ ਯਾਰ, ਵੀ ਇਹਨੂੰ ਪੈਸੇ ਦੇ ਕੇ ਤੇ ਇਹਦੀ ਮਦਦ ਨਹੀਂ ਕਰਨੀ ਚਾਹੀਦੀ ਸੀ, ਕਿਉਂਕਿ ਇਹਨੇ ਝੂਠ ਮਾਰ ਕੇ ਆਪਦੇ ਪਿਤਾ ਤੇ ਐਡੇ ਭੈੜੇ ਟੈਗ ਲਾਏ। ਇੱਕ ਗੁਰਸਿੱਖ ਬੰਦੇ ਨੂੰ ਇਹਨੇ ਕਿਹਾ ਕਿ ਉਹ ਨਸ਼ੇੜੀ ਹੈ, ਸਾਨੂੰ ਕੁੱਟਦਾ ਮਾਰਦਾ ਤੇ ਸਾਡੇ ਨਾਲ ਜਲੀਲਤਾ ਕਰਦਾ। ਪਰ ਕਿਤੇ ਨਾ ਕਿਤੇ ਇਹ ਕੁੜੀ ਵੀ ਬੇਹੱਦ ਜ਼ਿਆਦਾ ਝੂਠ ਮਾਰ ਕੇ ਇਹਨੇ ਪੈਸੇ ਕਮਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਪੰਜਾਬੀਓ, ਸਾਡੀ ਅਪੀਲ ਹੈ ਕਿ ਇਹੋ ਜਿਹੇ ਲੋਕਾਂ ਦਾ ਕਦੇ ਵੀ ਸਾਥ ਨਹੀਂ ਦੇਣਾ, ਜਿਹੜੇ ਕਿ ਲੋੜਵੰਦ ਹੁੰਦੇ ਨੇ ਤਾਂ ਉਹਨਾਂ ਦੀ ਵੀ ਕਦਰ ਗਾਲੀ ਜਾਂਦੇ ਨੇ। ਇੰਨਾ ਕੁ ਹੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਸਮਾਪਤੀ ਕਰਦੇ। ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਹੈ, ਉਹ ਸਬਸਕ੍ਰਾਈਬ ਕਰ ਦਿਓ, ਘੰਟੀ ਦਬਾਉਣਾ ਨਾ ਭੁੱਲਿਓ ਜੀ। ਧੰਨਵਾਦ।